7 seas TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਖਬਰਾਂ ਦੇ ਇਸ ਖਾਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਖਾਸ ਖਬਰਾਂ ਦੇ ਨਾਲ। ਇੱਕ ਨਜ਼ਰ ਹੈਡਲਾਈਨਸ ਦੇ ਉੱਪਰ। ਰੀਲ ਬਣਾ ਰਹੇ ਨੌਜਵਾਨਾਂ ਦੇ ਨਾਲ ਹੋਈ ਵੱਡੀ ਕਲੋਲ, ਮੋਬਾਈਲ ਖੋਹ ਕੇ ਲੁਟੇਰੇ ਹੋਏ ਫਰਾਰ। ਟੈਟੂ ਬਣਾਉਣਾ ਸਿੱਖ ਰਹੀ ਸੀ ਦੋ ਬੱਚਿਆਂ ਦੀ ਮਾਂ, ਟੈਟੂ ਆਰਟਿਸਟ ਨਾਲ ਲੈ ਕੇ ਹੋਇਆ ਫਰਾਰ। ਪੁਲਿਸ ਨੇ ਲੜਕੀ ਦੇ ਫਾਇਰ ਲੱਗਣ ਦੀ ਘਟਨਾ ਨੂੰ ਮਹਿਜ਼ 24 ਘੰਟਿਆਂ ਦੇ ਵਿੱਚ ਸੁਲਝਾਇਆ, ਦੋਸ਼ੀਆਂ ਨੂੰ ਕੀਤਾ ਕਾਬੂ। ਪੰਜਾਬੀ ਨੌਜਵਾਨ ਦੀ ਹਾਂਗਕਾਂਗ ਦੇ ਵਿੱਚ ਭੇਤ ਭਰੇ ਹਾਲਾਤਾਂ ਵਿੱਚ ਹੋਈ ਮੌਤ, ਧਾਹਾਂ ਮਾਰ ਕੇ ਰੋਇਆ ਪਰਿਵਾਰ। ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ, ਬਦਲੇਗਾ ਮੌਸਮ ਦਾ ਮਿਜਾਜ਼। ਜਲਗਾਂਵ ਰੇਲ ਹਾਦਸੇ ਵਿੱਚ ਯਾਤਰੀਆਂ ਦੀ ਹੋਈ ਮੌਤ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪ੍ਰਗਟਾਇਆ ਦੁੱਖ, ਮੁਆਵਜ਼ੇ ਦਾ ਕੀਤਾ ਐਲਾਨ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਰਿਲੀਜ਼, ਕੁਝ ਘੰਟਿਆਂ ਦੇ ਵਿੱਚ ਹੀ ਮਿਲੇ ਲੱਖਾਂ ਵਿਊਜ਼, ਪਿਤਾ ਬਲਕੌਰ ਵੀ ਗਾਣੇ ਵਿੱਚ ਆਏ ਨਜ਼ਰ। ਹੁਣ ਇਹਨਾਂ ਖਬਰਾਂ ਤੇ ਇੱਕ ਨਜ਼ਰ ਵਿਸਤਾਰ ਦੇ ਨਾਲ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਖੂਬ ਤੇਜ਼ੀ ਦੇ ਨਾਲ ਵਾਇਰਲ ਹੁੰਦਾ ਪਿਆ ਹੈ, ਜਿਸ ਵੀਡੀਓ ਦੇ ਵਿੱਚ ਵੇਖਿਆ ਜਾ ਰਿਹਾ ਹੈ ਕਿ ਚਾਰ ਤੋਂ ਪੰਜ ਨੌਜਵਾਨ ਗਲੀ ਵਿੱਚ ਰੀਲ ਬਣਾ ਰਹੇ ਹੁੰਦੇ ਨੇ ਕਿ ਅਚਾਨਕ ਬਾਈਕ ਸਵਾਰ ਆਉਂਦੇ ਨੇ ਤੇ ਇੱਕ ਨੌਜਵਾਨ ਦਾ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਰੀਲ ਬਣਾਉਣ ਵਾਲੇ ਮੁੰਡੇ ਦੇਖਦੇ ਹੀ ਰਹਿ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਖੂਬ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਪਈ ਹੈ ਤੇ ਵੀਡੀਓ ਨੂੰ ਲੈ ਕੇ ਲੋਕ ਇਸ ਉੱਪਰ ਵੱਖੋ ਵੱਖਰੀਆਂ ਟਿੱਪਣੀਆਂ ਦਿੰਦੇ ਹੋਏ ਵੀ ਵਿਖਾਈ ਦਿੰਦੇ ਪਏ ਨੇ। ਇਸ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਇਹ ਵੀਡੀਓ ਕਿੱਥੋਂ ਦੀ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਇੱਕ ਨਜ਼ਰ ਇਸ ਵੀਡੀਓ ਦੇ ਉੱਪਰ ਵੀ ਮਾਰਦੇ ਹਾਂ ਕਿ ਕਿਵੇਂ ਇਹ ਵੱਡੀ ਵਾਰਦਾਤ ਵਾਪਰਦੀ ਹੈ।
ਗੁਰਦਾਸਪੁਰ ਦੇ ਨਜ਼ਦੀਕ ਇੱਕ ਪਿੰਡ ਦੀ ਰਹਿਣ ਵਾਲੀ ਇੱਕ ਔਰਤ, ਜੋ ਦੋ ਬੱਚਿਆਂ ਦੀ ਮਾਂ ਦੱਸੀ ਜਾ ਰਹੀ ਹੈ, ਸ਼ਹਿਰ ਦੇ ਇੱਕ ਟੈਟੂ ਆਰਟਿਸਟ ਦੇ ਕੋਲ ਟੈਟੂ ਬਣਾਉਣ ਦੇ ਲਈ ਜੋ ਕਿ ਜਾਂਦੀ ਸੀ, ਉਸ ਵੱਲੋਂ ਕੰਮ ਸਿੱਖਿਆ ਜਾਂਦਾ ਸੀ। ਔਰਤ ਦੇ ਘਰ ਵਾਲੇ ਦੇ ਵੱਲੋਂ ਹੁਣ ਦੋਸ਼ ਲਗਾਏ ਜਾ ਰਹੇ ਨੇ ਕਿ ਬੀਤੀ ਸ਼ਾਮ ਜਦੋਂ ਉਹ ਦਵਾਈ ਲੈਣ ਦੇ ਲਈ ਜਾਂਦੇ ਪਏ ਸੀ ਤਾਂ ਉੱਥੇ ਉਸ ਨਾਲ ਕੰਮ ਕਰਨ ਵਾਲਾ ਨੌਜਵਾਨ ਉਸ ਨੂੰ ਧਮਕੀਆਂ ਦਿੰਦਾ ਹੋਇਆ ਔਰਤ ਨੂੰ ਆਪਣੇ ਨਾਲ ਲੈ ਕੇ ਫਰਾਰ ਹੋ ਗਿਆ ਤੇ ਉਸਨੇ ਥਾਣਾ ਸਿਟੀ ਪਹੁੰਚ ਕੇ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ। ਪੁਲਿਸ ਅੱਗੇ ਆਪਣੀ ਪਤਨੀ ਨੂੰ ਲੱਭਣ ਦੀ ਗੁਹਾਰ ਲਾਈ ਤੇ ਸ਼ਿਕਾਇਤ ਪੱਤਰ ਵੀ ਦਿੱਤਾ। ਉੱਥੇ ਹੀ ਪੁਲਿਸ ਅਧਿਕਾਰੀ ਐਸਐਚਓ ਗੁਰਮੀਤ ਸਿੰਘ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਕਿ ਉਸ ਦੀ ਪਤਨੀ, ਜਿਹੜੀ ਦੋ ਬੱਚਿਆਂ ਦੀ ਮਾਂ ਹੈ, ਉਸ ਨੂੰ ਇੱਕ ਨੌਜਵਾਨ ਲੈ ਕੇ ਫਰਾਰ ਹੋ ਚੁੱਕਿਆ ਹੈ। ਉਹਨਾਂ ਵੱਲੋਂ ਹੁਣ ਮਾਮਲੇ ਸੰਬੰਧੀ ਪੜਤਾਲ ਕੀਤੀ ਜਾ ਰਹੀ ਹੈ।
ਇਹ ਵਰਿੰਦਰ ਕੁਮਾਰ, ਇਹ ਮੇਰੇ ਰਿਸ਼ਤੇਦਾਰ ਆ। ਇਹਦੀ ਘਰ ਦੀ ਨੂੰ ਕੋਈ ਆਪਣੇ ਮੁੰਡਾ ਲੈ ਗਿਆ ਵਾ, ਠੀਕ ਆ। ਉਹਨਾਂ ਕੋਲ ਕੰਮ ਸਿੱਖਦੀ ਸੀ ਤੇ ਉਹ ਗੱਲਬਾਤ ਉਹਨਾਂ ਦੀ ਹੈਗੀ ਸੀ ਕੋਈ ਆਪੋ ਚ ਮੁੰਡੇ ਦੀ ਨਾਲ, ਤੇ ਉਹ ਥੋੜਾ ਜਿਹਾ ਇਹਨਾਂ ਦਾ ਚੱਕਰ ਚੁੱਕਰ ਮੇਰੇ ਚ ਹੈ ਸੀ, ਚੱਲਦਾ ਸੀ ਜਾਂ ਨਹੀਂ ਚੱਲਦਾ। ਪਰ ਅਸੀਂ ਐਸਐਸਪੀ ਦੇ ਕੋਲ ਬਿਆਨ ਦਵਾਏ ਸੀ ਉਹ ਜਨਾਨੀ ਕੋ, ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ। ਤੇ ਫਿਰ ਅੱਜ ਉਹਨਾਂ ਨੇ ਧਮਕੀ ਧਮਕੀ ਦਿੱਤੀ ਇਹਨੂੰ ਮਾਰਨ ਮੂਰਨ ਦੀ, ਤੇ ਰਾਹ ਦਵਾਈ ਦਵੂਈ ਲੈਣ ਆਏ ਘਰੋਂ ਤੇ ਆਣ ਕੇ ਇਹਨਾਂ ਨੂੰ ਮਤਲਬ ਕਿ ਉਹ ਇੱਥੋਂ ਜ਼ਬਰਦਸਤੀ ਇਹਨਾਂ ਕੋਲ ਲੈ ਗਏ। ਐਪਲੀਕੇਸ਼ਨ ਦਿੱਤੀ ਹੈ ਥਾਣੇ, ਦਰਖਾਸਤ ਦਿੱਤੀ ਹੈ। ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ, ਹੁਣ ਵੇਖਦੇ ਆਪਾਂ ਕੀ ਕਰਦੇ ਆ। ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਿਹਦੇ ਨਾਲ ਦੌੜੀ ਆ। ਹੁਣ ਬਸ ਬੰਦ ਆ ਰਿਹਾ ਫੋਨ। ਵੀ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ, ਜੋ ਵੀ ਇਹਦੀ ਕਾਰਵਾਈ ਹੁੰਦੀ ਆ, ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ, ਤੇ ਇਨਸਾਫ ਕੀਤਾ ਜਾਏ ਇਹਨਾਂ ਦਾ।
ਮੇਰਾ ਨਾਮ ਵਰਿੰਦਰ ਕੁਮਾਰ, ਨਹਿਰਦਾਨ ਦੇ। ਸਰ, ਮੈਂ ਦਵਾਈ ਲੈਣ ਆਇਆ ਸੀ ਆਪਣੀ ਘਰ ਦੀ ਨਾਲ। ਸਰ, ਉੱਥੇ ਇਹ ਮੁੰਡਾ ਆਇਆ ਸੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ, ਉਹ ਧਮਕੀ ਦਿੰਦਾ ਸੀ ਮੈਨੂੰ ਵੀ ਤੇ ਇਹਨੂੰ ਵੀ, ਤੇ ਮੇਰੀ ਘਰ ਦੀ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਸੀ। ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲੇ, ਸਾਡਾ ਬੱਚਾ ਹੈ, ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ, ਮੇਰੇ ਨਾਲ ਧੱਕਾ ਕਰਨ ਦਾ।
ਦਰਖਾਸਤ ਮੌਸੂਲ ਹੋਈ ਹੈ ਸਾਨੂੰ ਪ੍ਰਦੀਪ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ। ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ, ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਆ ਉਹਦੇ ਨਾਲ, ਤੇ ਇਸ ਬੰਚ 'ਚ ਅਸੀਂ ਉਹਨੂੰ ਪੜਤਾਲ ਕਰ ਰਹੇ।
ਅਣਪਛਾਤੇ ਵਿਅਕਤੀਆਂ ਦੇ ਵੱਲੋਂ ਪਿੰਡ ਭਗਤਾ ਭਾਈਕਾ ਵਿਖੇ ਦਾਣਾ ਮੰਡੀ ਦੇ ਵਿੱਚ ਆਪਣੇ ਪਤੀ ਦੇ ਨਾਲ ਸੈਰ ਕਰਦੀ ਪਈ ਇੱਕ ਲੜਕੀ ਦੇ ਉੱਪਰ ਫਾਇਰ ਦੇ ਨਾਲ ਹਮਲਾ ਕੀਤਾ ਗਿਆ ਸੀ ਤੇ ਪੜਤਾਲ ਕਰਨ ਤੇ ਜ਼ਖਮੀ ਲੜਕੀ ਦੀ ਪਛਾਣ ਹਰਪ੍ਰੀਤ ਕੌਰ ਵਜੋਂ ਹੋਈ ਹੈ, ਜਿਹੜੀ ਕਿ ਆਪਣੇ ਪਤੀ ਅਰਸ਼ਦੀਪ ਸਿੰਘ ਉਰਫ ਆਸਕੀ ਪੁੱਤਰ ਜਗਸੀਰ ਸਿੰਘ ਵਾਸੀ ਭਗਤਾ ਭਾਈਕਾ ਦੇ ਨਾਲ ਰਹਿੰਦੀ ਪਈ ਸੀ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਸਿਵਲ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲਦਾ ਪਿਆ ਸੀ। ਉੱਥੇ ਉਸ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਫਰੀਦਕੋਟ ਮੈਡੀਕਲ ਵਿਖੇ ਰੈਫਰ ਕਰ ਦਿੱਤਾ ਗਿਆ ਤੇ ਇਸ ਘਟਨਾ ਨੂੰ ਟਰੇਸ ਕਰਨ ਦੇ ਲਈ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਦੇ ਵੱਲੋਂ CIA staff 1 Bathinda, CIA staff 2 Bathinda ਤੇ ਥਾਣਾ ਦਿਆਲਪੁਰਾ ਦੀਆਂ ਟੀਮਾਂ ਦਾ ਗਠਨ ਕੀਤਾ ਗਿਆ।
ਤੇ ਟੀਮ ਨੇ ਜੋ ਕਿ ਪੀੜਤਾ ਦੇ ਪਤੀ ਅਰਸ਼ਦੀਪ ਸਿੰਘ ਉਰਫ ਆਸਕੀ ਪੁੱਤਰ ਜਗਸੀਰ ਸਿੰਘ, ਸੁਖਚੈਨ ਸਿੰਘ ਉਰਫ ਕੋਨੂ ਪੁੱਤਰ ਗੁਰਤੇਜ ਸਿੰਘ, ਸੰਦੀਪ ਸਿੰਘ ਉਰਫ ਸੰਨੀ ਪੁੱਤਰ ਚਰਨਜੀਤ ਸਿੰਘ ਵਾਸੀਆਨਾ ਭਗਤਾ ਭਾਈਕਾ ਤੇ ਨਾਲ ਦੀ ਨਾਲ ਟਹਿਲ ਸਿੰਘ ਉਰਫ ਸਤਨਾਮ ਸਿੰਘ ਪੁੱਤਰ ਗੁਰਚਰਨ ਸਿੰਘ ਨੂੰ ਜੋ ਕਿ ਕਾਬੂ ਕੀਤਾ ਹੈ। ਇਹਨਾਂ ਦੇ ਕੋਲੋਂ ਇੱਕ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ, ਮੋਬਾਈਲ ਫੋਨ ਵੀ ਲਏ ਨੇ ਤੇ ਨਾਲ ਦੀ ਨਾਲ ਘਟਨਾ ਸਮੇਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
ਲੜਕੀ ਹਰਪ੍ਰੀਤ ਕੌਰ ਦੇ ਲੱਤ ਦੇ ਵਿੱਚ ਇੱਕ ਫਾਇਰ ਲੱਗਿਆ ਸੀਗਾ, ਜਿਸ ਨੂੰ ਪਹਿਲਾਂ ਸਿਵਲ ਹਸਪੀਟਲ ਭਗਤਾ ਭਾਈ ਕਾ ਦਾਖਲ ਕੀਤਾ ਗਿਆ ਸੀਗਾ, ਉੱਥੋਂ ਸਿਵਲ ਹਸਪੀਟਲ ਬਠਿੰਡਾ ਵਾਸਤੇ ਰੈਫਰ ਕੀਤਾ ਗਿਆ ਸੀਗਾ। ਸਿਵਲ ਹਸਪੀਟਲ ਬਠਿੰਡਾ ਵਿਖੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਪਹੁੰਚੀ ਤਾਂ ਹਰਪ੍ਰੀਤ ਕੌਰ ਜਿਹੜੀ ਸੀਗੀ, ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੋਇਆ ਸੀਗਾ ਤੇ ਉਹਦੇ ਹਸਬੰਡ ਅਰਸ਼ਦੀਪ ਸਿੰਘ ਜਿਹੜੇ ਸੀਗੇ, ਉਹਨੂੰ ਲੈ ਕੇ ਆਏ ਸੀਗਾ ਹਸਪੀਟਲ ਦੇ ਵਿੱਚ। ਜਦੋਂ ਉਹਨਾਂ ਕੋਲੋਂ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਦਾਣਾ ਮੰਡੀ ਦੇ ਵਿੱਚ ਅਸੀਂ ਆਏ ਸੀਗੇ, ਦੋਵੇਂ ਮੀਆਂ ਬੀਵੀ ਸੈਰ ਕਰ ਰਹੇ ਸੀਗੇ, ਤਾਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ, ਦੋ ਵਿਅਕਤੀ ਆਉਂਦੇ ਆ, ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਪਿੱਛੋਂ ਆ ਕੇ ਫਾਇਰ ਕੀਤਾ। ਫਾਇਰ ਕਰਨ ਤੋਂ ਬਾਅਦ ਜਿਹੜੇ ਇਹ ਸਪਲੈਂਡਰ ਮੋਟਰਸਾਈਕਲ ਤੇ ਸੀਗੇ, ਜਿਹਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ, ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ, ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ ਤੇ ਫਾਇਰ ਕਰਨ ਤੋਂ ਬਾਅਦ ਉਹ ਦਾਣਾ ਮੰਡੀ ਦੇ ਵਿੱਚੋਂ ਫਰਾਰ ਹੋ ਗਏ ਸੀਗੇ। ਸੋ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦਾ ਹੋਇਆ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ, ਜਿਨ੍ਹਾਂ ਦੀ ਟੀਮਾਂ ਦੀ ਅਗਵਾਈ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ। ਇਹਦੇ ਵਿੱਚ ਸੀਆਈਏ 1, ਸੀਆਈਏ 2 ਤੇ ਐਸਐਚਓ ਦਿਆਲਪੁਰਾ ਜਿਹੜੇ ਸੀਗੇ, ਇਹਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਇਹਨੂੰ ਟਰੇਸ ਕਰਨ ਵਾਸਤੇ ਲੱਗੇ ਹੋਏ ਸੀਗੇ। ਤਾਂ ਇਹਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਖਚੈਨ ਸਿੰਘ, ਇਹ ਦੋਵੇਂ ਜਿਹੜੇ ਬੰਦੇ ਸੀਗੇ, ਇਹਨਾਂ ਦੇ ਕੋਲ ਨਜਾਇਜ਼ ਵੈਪਨ ਸੀਗੇ, ਦੋ 32 ਬੋਰ ਤੇ ਨਾਲ ਚਾਰ ਜਿੰਦਾ ਕਾਰਤੂਸ ਸੀਗੇ। ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮੇਲ ਕੀਤਾ ਸੀਗਾ, ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਤੇ ਟਹਿਲ ਸਿੰਘ ਹੈ। ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੇ ਦੋ ਅਸਲੇ ਹੈਗੇ ਆ, ਇਹ ਉਹਨਾਂ ਨੇ ਅੱਗੇ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਟਹਿਲ ਨੂੰ। ਇਹ ਦੋਵੇਂ ਬੰਦੇ ਜਦੋਂ ਇੱਥੋਂ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ, ਤਾਂ ਇਹਨਾਂ ਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਅਰਸ਼ਪ੍ਰੀਤ, ਜਿਹੜੀ ਹਰਪ੍ਰੀਤ ਕੌਰ ਹੈਗੀ, ਉਹਨਾਂ ਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ। ਸੋ ਤਿੰਨੇ ਜਿਹੜੇ ਹੈਗੇ ਉੱਥੋਂ ਦਾਣਾ ਮੰਡੀ ਘਰ ਤੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂਦੇ ਆ। ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟਹਿਲ ਦੀ, ਤਾਂ ਇਹ ਜਿਹੜੀ ਅਚਾਨਕ ਜਿਹੜਾ ਸੁਖਚੈਨ ਦੇ ਕੋਲ ਇੱਕ 32 ਬੋਰ ਵੈਪਨ ਸੀਗਾ, ਉਹਦੇ ਵਿੱਚੋਂ ਫਾਇਰ ਹੋ ਗਿਆ। ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ। ਲੜਕੀ ਦੇ ਲੱਤ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ। ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਦਾਂ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ। ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਵੈਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵੈਪਨ ਦੇ ਫੜੇ ਜਾਣ ਦੇ ਡਰ ਤੋਂ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਵਿਸਟ ਕਰ ਲਿਆ। ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਹੀ ਇਹਦੇ 'ਚ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ। ਤੇ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਇਨਵੋਲਵ ਸੀਗੇ, ਸੁਖਚੈਨ, ਅਰਸ਼ਦੀਪ, ਹਰਪ੍ਰੀਤ ਕੌਰ ਤੇ ਟਹਿਲ ਸਿੰਘ ਤੇ ਸੰਦੀਪ ਸਿੰਘ, ਇਹਨਾਂ ਪੰਜਾਂ ਦੀ ਪਛਾਣ ਹੋ ਗਈ, ਜਿਹਦੇ ਵਿੱਚੋਂ ਸਾਡੀ ਅਰਸ਼ਦੀਪ ਸਿੰਘ, ਟਹਿਲ ਸਿੰਘ, ਸੰਦੀਪ ਤੇ ਸੁਖਚੈਨ, ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ। ਜਿਹੜੀ ਹਰਪ੍ਰੀਤ ਕੌਰ ਹੈਗੀ ਹੈ, ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਇਹ ਐਡਮਿਟ ਹੈਗੀ ਹੈ, ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਗਾਰਡ ਲੱਗੀ ਹੋਈ ਹੈ। ਉੱਥੇ ਜਦੋਂ ਇਲਾਜ ਕੰਪਲੀਟ ਹੋਣ ਤੋਂ ਬਾਅਦ ਇਹਦੀ ਵੀ ਜਿਹੜੀ ਇਸ ਮੁਕੱਦਮਾ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ। ਮੁੱਢਲੀ ਪੁੱਛਗਿੱਛ ਦੇ ਵਿੱਚ ਇਹੀ ਆਇਆ ਵੀ ਇਹ ਦੋ ਜਿਹੜੇ ਵੈਪਨ ਸੀਗੇ, ਇਹਨਾਂ ਨੇ ਅੱਗੇ ਡਿਲੀਵਰ ਕਰਨੇ ਸੀਗੇ। ਉਸ ਵੈਪਨ ਦੀ ਨਾਲ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਜਦੋਂ ਫਾਇਰ ਹੋਣ ਤੋਂ ਬਾਅਦ ਇਹ ਡਰ ਗਏ ਤੇ ਫਿਰ ਇਹਨਾਂ ਨੇ, ਹਰਪ੍ਰੀਤ ਕੌਰ ਨੇ ਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਇਹਨਾਂ ਨੇ ਝੂਠੀ ਮਨਘੜਤ ਕਹਾਣੀ ਬਣਾ ਕੇ ਜਿਹੜਾ ਐਡਮਿਟ ਹੋਏ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗੁੰਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਪਰ ਡੀਐਸਪੀ ਡੀ ਦੀ ਅਗਵਾਈ ਦੇ ਵਿੱਚ ਸਾਰੀਆਂ ਟੀਮਾਂ ਵੱਲੋਂ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਇੱਕ ਦੋਸ਼ਣ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ, ਉਹ ਹਸਪੀਟਲ ਦੇ ਵਿੱਚ ਐਡਮਿਟ ਹੈ। ਇਹਦੇ ਵਿੱਚ ਇੱਕ ਚੀਜ਼ ਨਵੀਂ ਹੋਰ ਨਿਕਲ ਕੇ ਸਾਹਮਣੇ ਆਈ ਵੀ ਇਹ ਲੜਕੀ ਜਿਹੜੀ ਹਰਪ੍ਰੀਤ ਕੌਰ ਹੈ, ਜੀਰਕਪੁਰ ਦੀ ਰਹਿਣ ਵਾਲੀ ਹੈ ਤੇ ਇਹਦੀ ਜਿਹੜੀ ਉਮਰ ਹੈਗੀ ਹੈ, ਉਹ ਵੀ ਇਹਨੇ ਸਾਨੂੰ ਜਿਹੜੀ ਸੀਗੀ 21 ਸਾਲ ਦੀ ਦੱਸਿਆ ਸੀਗਾ। ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ ਦਰਜ ਕਰਾਇਆ ਵੀ ਘਰ ਵਾਲੇ, ਕਿਉਂਕਿ ਇਹ ਉੱਥੇ ਨਿਕਲ ਕੇ ਆਈ ਸੀਗੀ ਅਰਸ਼ਦੀਪ ਸਿੰਘ ਦੇ ਨਾਲ, ਕਿਉਂਕਿ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ, ਬਟ ਉਹਦੇ ਨਾਲ ਮੈਰਿਡ ਨਹੀਂ ਸੀਗੀ। ਇਹਦੇ ਵਿੱਚ ਉਹਨਾਂ ਨੇ 112 ਨੰਬਰ ਮੁਕੱਦਮਾ ਵੀ ਜਿਹੜਾ ਹੈਗਾ ਇਹਦੇ ਖਿਲਾਫ ਦਰਜ ਕਰਾਇਆ ਹੋਇਆ, ਬਟ ਉਹ ਮੁਕੱਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਤੇ ਕਿਸੇ ਬੰਦੇ ਤੇ ਦਰਜ ਕਰਾਇਆ, ਕਿਉਂਕਿ ਉਹਨਾਂ ਨੂੰ ਸ਼ੱਕ ਸੀਗਾ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਜਿਹੜਾ ਭਜਾ ਕੇ ਲੈ ਗਿਆ। ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਜਿਹੜੀ ਜਿਹੜੀ ਚੀਜ਼ਾਂ ਬੇਨਕਾਬ ਹੋਈਆਂ ਨੇ ਵੀ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਅਸੀਂ ਉਹਨੂੰ ਗ੍ਰਿਫਤਾਰ ਕਰ ਲਏ ਨੇ। ਇਹ ਲੜਕੀ ਜਿਹੜੀ ਹੈਗੀ ਐਡਮਿਟ ਹੈ, ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਊਗੀ।
ਇਹ ਅਸਲਾ ਲੈ ਕੇ ਕਿੱਥੋਂ ਆਇਆ ਸੀ ਜੀ, ਕਿੱਥੇ ਦੇਣਾ ਸੀ?
ਇਹ ਚਾਰ ਜਿਹੜੇ ਇਹ ਦੋਸ਼ੀ ਨੇ ਅਸਲਾ, ਦੋ ਜਿਹੜੇ ਅਰਸ਼ਦੀਪ ਤੇ ਸੁਖਚੈਨ, ਇਹਨਾਂ ਦੋਨਾਂ ਕੋਲੋਂ ਅਸਲਾ ਸੀਗਾ। ਇਹਨਾਂ ਨੇ ਸਾਡੀ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਇਹ ਜਿਹੜੇ ਅਸਲੇ ਸੀਗੇ, ਇਹਨਾਂ ਨੇ ਬਾਹਰੋਂ ਕਿਸੇ ਬੰਦੇ ਤੋਂ ਮੰਗਾਏ ਸੀਗੇ। ਉਹ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਇੱਕ ਬੰਦੇ ਦੇ ਬਾਰੇ ਸਾਨੂੰ ਦੱਸਿਆ, ਉਹਦੇ ਬਾਰੇ ਅਸੀਂ ਪ੍ਰੋਪਰ ਤਸਦੀਕ ਕਰ ਰਹੇ ਹਾਂ, ਕਿਉਂਕਿ ਉਹਦੇ ਬਾਰੇ ਐਡਰੈਸ ਪ੍ਰੋਪਰ ਨਹੀਂ ਦਿੱਤਾ। ਉਹਨੂੰ ਤਸਦੀਕ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ
ਹਰਪ੍ਰੀਤ ਦਾ ਕਿੰਨਾ ਕੁ ਰੋਲ ਹੈ ਇਹਦੇ ਵਿੱਚ ਜੇ ਗੱਲ ਕਰੀਏ ਤਾਂ?
ਡੈਫੀਨੇਟਲੀ ਇਨਵੋਲਵ ਹੈਗੀ ਹੈ। ਜਦੋਂ ਕੱਲ ਵੀ ਮੀਡੀਆ ਵਾਲੇ ਤੁਸੀਂ ਵੀ ਸਾਰੇ ਉੱਥੇ ਜਦੋਂ ਗਏ ਸੀਗੇ ਤਾਂ ਉਹਨਾਂ ਨੇ ਤੁਹਾਡੇ ਸਾਹਮਣੇ ਬਾਈਟ ਦਿੱਤੀ ਸੀਗੀ ਕਿ ਮੋਟਰਸਾਈਕਲ ਸਵਾਰ ਵਿਅਕਤੀ ਜਿਹੜੇ ਦੋ ਮੈਨੂੰ ਗੋਲੀ ਮਾਰ ਕੇ ਗਏ ਆ, ਉਹਦੀ ਜਿਹੜੀ ਮੀਡੀਆ ਦੀ ਫੁਟੇਜ ਹੈਗੀ ਆ ਜਾਂ ਵੀਡੀਓ ਜਿਹੜੀ ਬਾਈਟ ਦੀ ਫੁਟੇਜ ਵੀ ਤੁਹਾਡੇ ਕੋਲ ਸਾਰਿਆਂ ਕੋਲ ਮੌਜੂਦ ਹੈ। ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਵੀ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਪਹਿਲੀ ਇਹੀ ਦੱਸਿਆ ਸੀ ਵੀ ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਸੀਗੇ ਤੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਫਾਇਰ ਕੀਤਾ। ਸੋ ਇਸ ਕਰਕੇ ਜਦੋਂ ਇਸ ਸਟੋਰੀ ਤੋਂ ਬਾਅਦ ਜਿਹੜੀ ਬੜੀ ਸਨਸਨੀਖੇਜ਼ ਬਣ ਗਿਆ ਸੀ ਵੀ ਇੱਕ ਦਿਨ ਦਿਹਾੜੇ ਜਿਹੜੀ 9-10 ਵਜੇ ਦੇ ਕਰੀਬ ਇੱਕ ਦਾਣਾ ਮੰਡੀ ਦੇ ਵਿੱਚ ਦੋ ਬੰਦੇ ਫਾਇਰ ਕਰਕੇ ਗਏ ਨੇ। ਸੋ ਇੱਕ ਬੜਾ ਰਿਊਮਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਇਹਨਾਂ ਨੇ।
ਸਰ, ਜਿਹੜੇ ਹੋਰ ਜਿਹੜੇ ਦੋ ਮੋਟਰਸਾਈਕਲ ਸਵਾਰ ਸੀ, ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਜਿਹੜੇ ਦੋ ਬੰਦੇ ਹੈਗੇ ਆ, ਇਹ ਸਾਰੇ ਦੋ ਬੰਦੇ ਜਿਹੜੇ ਅਰਸ਼ਦੀਪ ਤੇ ਸੁਖਚੈਨ, ਇਹ ਭਗਤਾ ਭਾਈ ਦੇ ਰਹਿਣ ਵਾਲੇ ਨੇ। ਤੀਸਰਾ ਬੰਦਾ ਸੰਦੀਪ ਸਿੰਘ ਜਿਹੜੇ ਵੀ ਭਗਤਾ ਭਾਈ ਦਾ ਰਹਿਣ ਵਾਲਾ, ਟਹਿਲ ਸਿੰਘ ਜਿਹੜਾ ਹੈ ਸੁਖਾਨੰਦ ਦਾ ਰਹਿਣ ਵਾਲਾ।
ਜਿਹੜੇ ਅਰਸ਼ਦੀਪ ਦੀ ਗੱਲ ਕਰ ਰਹੇ ਹੋ ਜੀ, ਇਹਦਾ ਪਿਛੋਕੜ ਕੀ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ ਵੈਪਨ ਦੇ ਲੈਣ ਦੇਣ ਦੀ ਗੱਲ ਕਰ ਰਹੇ ਹੋਗੇ, ਇਸ ਦਾ ਮਤਲਬ ਇਹ ਕ੍ਰਿਮੀਨਲ ਟਾਈਪ ਬੰਦਾ ਹੈ ਕੋਈ?
ਡੈਫੀਨੇਟਲੀ ਇਹਨਾਂ ਜਿਹੜੇ ਇਹਨਾਂ ਨੇ ਦੋ ਵੈਪਨ ਹੈਗੇ ਸੀਗੇ 32 ਬੋਰ, ਦੋਨੋਂ ਨਜਾਇਜ਼ ਵੈਪਨ ਨੇ, ਦੇਸੀ ਵੈਪਨ ਨੇ। ਨਾਲ ਇਹਨਾਂ ਕੋਲ ਚਾਰ ਜਿੰਦਾ ਕਾਰਤੂਸ ਸੀਗੇ। ਮੋਸਟ ਪ੍ਰੋਬਬਲੀ ਜਿਹੜੀ ਹੈਗੀ ਇਹਨਾਂ ਨੇ ਸੰਦੀਪ ਤੇ ਟਹਿਲ ਦੇ ਨਾਲ ਮਿਲ ਕੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਸੋ ਉਹਦੀ ਸਾਰੀ ਪਲੈਨਿੰਗ ਵਾਸਤੇ ਹੀ ਸਾਰੇ ਇਕੱਠੇ ਹੋਏ ਸੀਗੇ ਕਿ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ। ਇਸੇ ਕਰਕੇ ਇਹ ਲੜਕੀ ਨੂੰ ਜਿਹੜਾ ਹੈਗਾ ਉਹਦੇ ਨਾਲ ਲੈ ਕੇ ਚਲੇ ਗਏ ਸੀਗੇ। ਤੇ ਇਹਨੇ ਜਿਹੜੀ ਹੈਗੀ ਹੈ, ਕਿਉਂਕਿ ਹਰਪ੍ਰੀਤ ਕੌਰ ਨਾਲ ਇਹਨੇ ਮੈਰਿਜ ਕਰਾਈ ਹੋਈ ਹੈ, ਅਰਸ਼ਦੀਪ ਸਿੰਘ ਦੀ ਮੈਰਿਜ ਹੋਈ ਹੋਈ ਹੈ, ਤੇ ਇਹ ਹਰਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਉੱਥੇ ਚਲੇ ਗਿਆ ਸੀਗਾ। ਤੇ ਇਹਨੇ ਮਤਲਬ ਇੱਕ ਉੱਥੇ ਜਦੋਂ ਪਲੈਨਿੰਗ ਦੇ ਵਿੱਚ ਹੀ ਜਿਹੜਾ ਸੁਖਚੈਨ ਹੈ, ਇਹਦੇ ਕੋਲੋਂ ਫਾਇਰ ਹੋ ਗਿਆ, ਜਿਹੜਾ ਕਿ ਹਰਪ੍ਰੀਤ ਕੌਰ ਦੇ ਲੱਗਿਆ ਸੀ।
ਕੋਈ ਟਾਰਗੇਟਿੰਗ ਕਿਲਿੰਗ ਸੀ ਜੀ ਇਹਨਾਂ ਦੀ?
ਇਹ ਸਾਡੀ ਇਨਵੈਸਟੀਗੇਸ਼ਨ, ਇਹਦੇ ਵਿੱਚ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ, ਇਹਨਾਂ ਦੇ ਪੁਲਿਸ ਰਿਮਾਂਡ ਲੈ ਕੇ ਫਰਦਰ ਕਰਾਂਗੇ ਕਿ ਕਿਸ ਸਪੈਸੀਫਿਕ ਟਾਰਗੇਟ ਵਾਸਤੇ ਇਹਨਾਂ ਨੇ ਵੈਪਨ ਯੂਜ਼ ਕਰਨੇ ਸੀ।
ਇਹ
ਇਹਨਾਂ ਤੇ ਪਹਿਲੇ ਵੀ ਕੋਈ ਪਰਚਾ ਹੈਗਾ ਜੀ?
ਇਹਨਾਂ ਦੇ ਉੱਪਰ ਪਹਿਲੇ ਕਿਸੇ ਦੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਸਾਰਿਆਂ ਦਾ ਜਿਹੜਾ ਹੈਗਾ ਕ੍ਰਿਮੀਨਲ ਰਿਕਾਰਡ ਕਲੀਨ ਹੈਗਾ।
ਏਜ ਵੀ ਇਹਨਾਂ ਦੀ ਸਾਰਿਆਂ ਦੀ ਛੋਟੀ ਹੈ ਜੀ?
ਇਹ 20 22 ਸਾਲ ਦੇ ਬੰਦੇ ਹੈਗੇ ਸਾਰੇ।
ਸਰ, ਕਰਦੇ ਕੀ ਸੀ ਇਹ, ਕੰਮ ਕੀ ਕਰਦੇ ਸੀ?
ਇਹਦੇ ਵਿੱਚ ਜਿਹੜੇ ਤਿੰਨ ਬੰਦੇ ਹੈਗੇ ਆ, ਸਲੂਨ ਤੇ ਕੰਮ ਕਰਦੇ ਆ। ਜਿਹੜਾ ਅਰਸ਼ਦੀਪ ਹੈਗਾ, ਪਹਿਲਾਂ ਜੀਰਕਪੁਰ ਆਪਣੇ ਭਰਾ ਦੇ ਕੋਲ ਗਿਆ ਸੀਗਾ। ਉਹ ਜੋਮੈਟੋ ਦਾ ਜਿਹੜਾ ਭਰਾ ਕੰਮ ਕਰਦਾ ਸੀਗਾ, ਉਹਦੇ ਕੋਲ ਜਾ ਕੇ ਇਹਨੇ ਉੱਥੇ ਇੱਕ ਦੋ ਕੰਪਨੀਆਂ ਦੇ ਵਿੱਚ ਕੰਮ ਕੀਤਾ ਸੀਗਾ ਤੇ ਉੱਥੇ ਜਾ ਕੇ ਇਹਦੀ ਮੁਲਾਕਾਤ ਹਰਪ੍ਰੀਤ ਕੌਰ ਦੇ ਨਾਲ ਹੋਈ ਤੇ ਉੱਥੇ ਭਜਾ ਕੇ ਲਿਆ ਕੇ ਇਹਦੇ ਨਾਲ ਵਿਆਹ ਕਰਾਇਆ ਸੀਗਾ ਇਹਨੇ।
ਠੀਕ।
Thank you.
ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਲਗਾਤਾਰ ਸਾਹਮਣੇ ਆਉਂਦੀਆਂ ਪਈਆਂ ਨੇ, ਜੋ ਬੇਹੱਦ ਹੀ ਚਿੰਤਾਜਨਕ ਵਿਸ਼ੇ ਦੇ ਵਿੱਚ ਸ਼ਾਮਲ ਹੋ ਚੁੱਕੀਆਂ ਨੇ। ਹੁਣ ਫਰੀਦਕੋਟ ਦੇ ਨੌਜਵਾਨ ਦੀ ਹਾਂਗਕਾਂਗ ਦੇ ਵਿੱਚ ਮੌਤ ਹੋ ਚੁੱਕੀ ਹੈ। ਵਿਆਹ ਤੋਂ 1 ਸਾਲ ਬਾਅਦ ਹੀ ਫਰੀਦਕੋਟ ਦੇ 25 ਸਾਲਾਂ ਨੌਜਵਾਨ ਹਰਪ੍ਰੀਤ ਸਿੰਘ ਦੀ ਹਾਂਗਕਾਂਗ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਕਰੀਬ ਇੱਕ ਹਫ਼ਤਾ ਪਹਿਲਾਂ ਪਰਿਵਾਰ ਨੂੰ ਸੂਚਨਾ ਮਿਲੀ ਕਿ ਉਹਨਾਂ ਦੇ ਲੜਕੇ ਹਰਪ੍ਰੀਤ ਸਿੰਘ ਵੱਲੋਂ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਗਈ ਹੈ, ਪਰ ਪਰਿਵਾਰਕ ਮੈਂਬਰਾਂ ਨੇ ਸ਼ੱਕ ਜਤਾਇਆ ਕਿ ਉਹਨਾਂ ਦਾ ਸਹੁਰਾ ਪਰਿਵਾਰ, ਜੋ ਹਾਂਗਕਾਂਗ ਦੇ ਵਿੱਚ ਪੱਕਾ ਵਸਨੀਕ ਹੈ, ਉਸ ਵੱਲੋਂ ਸਾਡੇ ਪੁੱਤਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਇਸ ਵਾਸਤੇ ਸਾਡੇ ਪੁੱਤਰ ਦੀ ਮੌਤ ਦੀ ਸਹੀ ਢੰਗ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ। ਤੇ ਇਸ ਘਟਨਾ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਹੈ। ਪਰਿਵਾਰਕ ਮੈਂਬਰਾਂ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ।
ਮੇਰਾ ਨਾਮ ਸੁਖਦੀਪ ਕੌਰ ਆ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ ਹਾਂਗਕਾਂਗ ਦਾ ਵੀ ਯਾਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ।
ਫਿਰ ਉਸ ਤੋਂ ਬਾਅਦ ਇਹ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10 15 ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ 3-4 ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ ਆ। ਇਹਨੇ 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ, ਉਹਦੇ ਨਾਲ ਕਤਲ ਕੀਤਾ ਗਿਆ ਉਹਦਾ।
ਫਿਲਹਾਲ ਉਹਦੀ ਬੋਡੀ ਇੱਥੇ ਹੈ ਜਾਂ ਉਹਦਾ ਪੋਸਟਮਾਰਟਮ ਵਗੈਰਾ ਹੋ ਗਿਆ ਜਾਂ ਪੁਲਿਸ ਵੱਲੋਂ ਕੋਈ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਗਈ ਹੋਵੇ?
ਉਹਦੀ ਬੋਡੀ ਹਜੇ ਵੀ ਉੱਥੇ ਹੈ ਜੀ। ਉਹਦੀ ਅੱਜ ਪਿਛਲੇ ਵੀਰਵਾਰ ਦੀ ਗੱਲ ਆ, ਅੱਜ ਇੱਕ ਹਫ਼ਤਾ ਹੋ ਗਿਆ ਉਹਦੀ ਮੌਤ ਨੂੰ ਤੇ ਉਹਦੀ ਬੋਡੀ ਹਜੇ ਕੁਝ ਵੀ ਉਹਦਾ ਕੋਈ ਪੋਸਟਮਾਰਟਮ ਨਹੀਂ ਹੋਇਆ, ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਗੀ। ਉੱਧਰਲੀ ਜਿਹੜੇ ਰੂਲਸ ਆ, ਉੱਧਰਲੀ ਪੁਲਿਸ ਆ, ਕੋਈ ਵੀ ਸਾਨੂੰ ਉਹਨਾਂ ਵੱਲੋਂ ਕੁਛ ਵੀ ਈਵਨ ਕਿ ਜੋ ਮੇਰੀ ਭੈਣ ਵੱਲੋਂ FIR first report ਆ, ਉਹ ਵੀ ਹਜੇ ਤੱਕ ਉੱਥੇ ਫਾਈਲ ਨਹੀਂ ਕੀਤੀ ਗਈ ਗੀ।
ਤੇ ਕੋਈ ਵੀ ਉਹ ਇਨਫੋਰਮੇਸ਼ਨ ਜੋ ਇਹਦੀ ਵੀਡੀਓਜ਼ ਵਗੈਰਾ ਜੋ ਇਹਨੂੰ ਚਾਹੀਦੇ ਆ ਕੋਈ, ਉਹ ਨਹੀਂ ਮਿਲ ਰਹੀ ਕੁਛ ਵੀ।
ਹਾਂਜੀ, ਜਦੋਂ ਤੁਹਾਨੂੰ ਕਾਲ ਕਰਦਾ ਸੀ ਹਰਪ੍ਰੀਤ, ਤੁਹਾਨੂੰ ਦੱਸਦਾ ਸੀਗਾ ਕਿ ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਸਟ੍ਰੈਸ ਕਿਸੇ ਕਿਸਮ ਦਾ ਹੋਵੇ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਉਹਨੇ ਕਦੀ ਤੁਹਾਡੇ ਨਾਲ?
ਹਾਂਜੀ, ਉਹ ਸਾਨੂੰ ਇੱਕ ਇੱਕ ਗੱਲ ਦੱਸਦਾ ਸੀਗਾ ਵੀ ਉਹ ਮੈਨੂੰ ਇੰਝ ਕਹਿੰਦੇ ਆ। ਈਵਨ ਕਿ ਉਹਨੇ ਸਾਰੀਆਂ ਜੋ ਰਿਕਾਰਡਸ, ਵੀਡੀਓ ਰਿਕਾਰਡਿੰਗ, ਉਹਦੇ ਕੋਲ ਇੰਨੇ ਕੁ ਜ਼ਿਆਦਾ ਉਹਨਾਂ ਦੇ ਅਗੇਂਸਟ ਸਬੂਤ ਸੀਗੇ ਵੀ ਉਹਨੇ ਸਾਰੇ video, audio, video records, calls, ਤੇ ਉਹ ਜਦੋਂ ਆਪਸ ਵਿੱਚ ਵੀ ਜੋ ਗੱਲਾਂ ਕਰਦੇ ਸੀ ਨਾ ਵੀ ਕਈ ਵਾਰੀ ਇਹ ਰਿਕਾਰਡ ਕਰ ਲੈਂਦਾ ਸੀਗਾ। ਇਹਨੇ ਸਾਰੀਆਂ ਸਾਡੇ ਫੋਨਾਂ ਤੇ ਭੇਜੀਆਂ ਹੋਈਆਂ। ਉਹਨੇ ਈਵਨ ਕਿ ਪੈਨ ਡਰਾਈਵ ਦੇ ਵਿੱਚ ਪਾ ਕੇ ਪ੍ਰੋਪਰ ਸਬੂਤ ਵੀ ਰੱਖੇ ਹੋਏ ਸੀ। ਉਹਨਾਂ ਨੂੰ ਪਤਾ ਵੀ ਸੀ, ਉਹਨਾਂ ਨੂੰ ਇਸੇ ਚੀਜ਼ ਦੀ ਪ੍ਰੋਬਲਮ ਵੀ ਸੀਗੀ ਵੀ ਅਸੀਂ ਵੀ ਇਹਨਾਂ ਨੂੰ ਕੁਛ ਕਰ ਨਹੀਂ ਸਕਦੇ ਵੀ ਇਹ ਸਾਡੇ ਅਗੇਂਸਟ, ਕਿਉਂਕਿ ਜੋ ਵੀ ਉਹਦੇ ਖਿਲਾਫ ਉਹ ਕਾਰਵਾਈ ਕਰਨੀ ਸੀ ਅਸੀਂ, ਤੇ ਉਹ ਸਾਰੇ ਸਬੂਤ ਸੀਗੇ ਹਰਪ੍ਰੀਤ ਕੋਲ। ਤੇ ਸੁਸਾਈਡ ਕਰਨ ਦੀ ਤਾਂ ਉਹਦੀ ਕੋਈ ਇੰਨੀ ਹੈ ਨਹੀਂ ਸੀ ਵੀ ਸੁਸਾਈਡ ਕਰ ਲੂ, ਜਿਹਦੇ ਬੱਚੇ ਕੋਲ ਇੰਨੇ ਸਾਰੇ ਸਬੂਤ ਹੋਣ ਆਪਦੇ ਸਹੁਰਿਆਂ ਦੇ ਖਿਲਾਫ। ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਉਹਨੂੰ ਕੁਛ ਉਹ ਬੁਲਾਇਆ ਉਹਨੂੰ ਕਿਤੇ, ਉਹ ਗਿਆ ਏ, ਉਸ ਤੋਂ ਬਾਅਦ ਆ ਕੇ ਉਹਨੇ ਇਸ ਤਰ੍ਹਾਂ ਦਾ ਕੁਛ ਘਰੇ ਵਾਪਰਿਆ ਵਾ। ਤੇ ਉਹਦੇ ਕੋਈ ਇਸ ਤਰ੍ਹਾਂ ਸਾਰਾ ਉਹ ਸ਼ੱਕੀ ਹਾਲਤ ਆ, ਸਾਨੂੰ ਕੋਈ ਵੀ ਸਾਨੂੰ ਯਕੀਨ ਹੀ ਹੈ ਨਹੀਂ ਵੀ ਉਹਨੇ ਸੁਸਾਈਡ ਕੀਤਾ।
ਹੁਣ ਕੀ ਚਾਹੁੰਦੇ ਕਿ ਆਪਾਂ ਮੰਗ ਕੀ ਕਰਦੇ ਹਾਂ?
ਅਸੀਂ ਚਾਹੁੰਦੇ ਹਾਂ ਜੀ ਸਾਡੇ ਬੇਟੇ ਨੂੰ ਇਨਸਾਫ ਮਿਲੇ। ਹੁਣ ਉੱਥੇ ਸਾਡੀ ਜਿਹੜੀ ਸੁਣਵਾਈ ਹੋਵੇ। ਮੇਰੀ ਸਿਸਟਰ ਆਲਰੇਡੀ ਉੱਥੇ ਹੀ ਹੈ, ਪਰ ਉਹ ਬੈਠੀ ਹੋਈ ਆ ਉੱਥੇ, ਉਹ ਰੋਜ਼ ਜਾਂਦੀ ਆ, ਸਭ ਕੁਛ ਉਹ ਕਰ ਰਹੀ ਆ, ਪਰ ਉਹਨੂੰ ਕੋਈ ਹਜੇ ਤੱਕ ਵੀ ਉਹਦਾ ਪੋਸਟਮਾਰਟਮ ਤੱਕ ਵੀ ਨਹੀਂ ਹੋਇਆ ਕੋਈ ਉਹਦੀ।
ਡੈਡ ਬੋਡੀ ਇੱਥੇ ਲਿਆਉਣ ਦੀ ਕੋਈ ਚੱਲ ਰਿਹਾ ਪ੍ਰੋਸੀਜਰ?
ਹਾਂਜੀ, ਉਹ ਡੈੱਡ ਬਾਡੀ ਇੱਥੇ ਲਿਆਉਣ ਲਈ ਉਹ ਵੀ ਉਹਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਵਾ, ਪਰ ਹਜੇ ਅਸੀਂ ਤੁਹਾਨੂੰ ਜਿਹੜੀ ਤੁਹਾਨੂੰ ਦੱਸ ਸਕੀਏ ਵੀ ਆਹ ਇੱਥੋਂ ਤੱਕ ਕਾਰਵਾਈ ਪਹੁੰਚੀ ਆ, ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਸਾਨੂੰ ਕੁਛ ਨਹੀਂ ਪਤਾ ਵੀ ਕਿੱਥੋਂ ਤੱਕ ਕੁਛ ਪਹੁੰਚਿਆ ਵੀ ਕੀ ਹੋ ਰਿਹਾ ਵਾ, ਉਹ ਸਾਨੂੰ ਕੁਛ ਨਹੀਂ ਪਤਾ, ਕੁਛ ਦੱਸ ਨਹੀਂ ਰਹੇ ਉੱਧਰ ਸਾਨੂੰ।
ਵੈਸਟਰਨ ਡਿਸਟਰਬੈਂਸ ਦੇ ਸਰਗਰਮ ਹੋਣ ਦੇ ਕਾਰਨ ਇੱਕ ਚੱਕਰਵਾਤੀ ਸਰਕੂਲੇਸ਼ਨ ਪੰਜਾਬ ਤੇ ਇਸ ਦੇ ਗੁਆਂਢੀ ਸੂਬਿਆਂ ਦੇ ਵਿੱਚ ਕਾਫੀ ਸਰਗਰਮ ਹੋ ਚੁੱਕਿਆ ਹੈ, ਜਿਸ ਕਾਰਨ ਅੱਜ ਪੰਜਾਬ ਦੇ ਲਈ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਤਿੰਨ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਹੈ। ਚੱਕਰਵਾਤੀ ਹਵਾ ਵਾਲੇ ਖੇਤਰ ਕਾਰਨ ਪੰਜਾਬ ਦਾ ਘੱਟੋ ਘੱਟ ਤਾਪਮਾਨ ਇਸ ਸਮੇਂ ਆਮ ਨਾਲੋਂ ਵੱਧ ਹੈ, ਜਦਕਿ ਵੱਧ ਤੋਂ ਵੱਧ ਤਾਪਮਾਨ ਵਿੱਚ ਥੋੜੀ ਗਿਰਾਵਟ ਦਰਜ ਕੀਤੀ ਗਈ ਹੈ। ਉੱਥੇ ਹੀ ਇਸ ਸੰਬੰਧੀ ਮੌਸਮ ਵਿਭਾਗ ਦੇ ਵੱਲੋਂ ਆਖਿਆ ਗਿਆ ਹੈ ਕਿ ਆਉਣ ਵਾਲੇ 48 ਘੰਟਿਆਂ ਦੇ ਵਿੱਚ ਘੱਟੋ ਘੱਟ ਤਾਪਮਾਨ 4 ਡਿਗਰੀ ਘਟ ਜਾਵੇਗਾ, ਜਿਸ ਨਾਲ ਠੰਡ ਪਵੇਗੀ ਤੇ ਪੰਜਾਬੀਆਂ ਨੂੰ ਵੀ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅੱਜ ਪੰਜਾਬ ਦੇ ਪਠਾਨਕੋਟ, ਰੂਪਨਗਰ ਤੇ SAS ਨਗਰ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਹੈ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦੇ ਹਾਂ, ਪਠਾਨਕੋਟ, ਰੂਪਨਗਰ ਤੇ SAS ਨਗਰ ਦੇ ਵਿੱਚ ਅੱਜ ਮੀਂਹ ਪੈ ਸਕਦਾ ਹੈ। ਕੱਲ ਤੁਹਾਨੂੰ ਦੱਸ ਦਈਏ ਕਿ ਘੱਟੋ ਘੱਟ ਤਾਪਮਾਨ ਵਿੱਚ 1.6 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਤੇ ਇਹ ਤਾਪਮਾਨ ਆਮ ਨਾਲੋਂ 4.3 ਡਿਗਰੀ ਵੱਧ ਹੈ ਤੇ ਇਸ ਦੇ ਨਾਲ ਹੀ ਵੱਧ ਤੋਂ ਵੱਧ ਤਾਪਮਾਨ 1.7 ਡਿਗਰੀ ਦੀ ਗਿਰਾਵਟ ਦੇ ਨਾਲ ਆਮ ਨਾਲੋਂ 3 ਡਿਗਰੀ ਵੱਧ ਦਰਜ ਕੀਤਾ ਜਾ ਰਿਹਾ ਹੈ। ਮਹਾਰਾਸ਼ਟਰ ਦੇ ਜਲਗਾਂਵ ਵਿੱਚ ਹੋਏ ਰੇਲ ਹਾਦਸੇ ਵਿੱਚ ਹੁਣ ਤੱਕ 13 ਯਾਤਰੀਆਂ ਦੀ ਮੌਤ ਹੋ ਚੁੱਕੀ ਹੈ। ਇਸ ਦੌਰਾਨ ਕਈ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਉੱਥੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੇਲ ਹਾਦਸੇ ਉੱਤੇ ਦੁੱਖ ਪ੍ਰਗਟ ਕੀਤਾ ਤੇ ਨਾਲ ਹੀ ਪੀੜਤ ਪਰਿਵਾਰਾਂ ਦੇ ਲਈ ਮੁਆਵਜ਼ੇ ਦਾ ਵੀ ਐਲਾਨ ਕਰ ਦਿੱਤਾ। ਮਹਾਰਾਸ਼ਟਰ ਸਰਕਾਰ ਨੇ ਰੇਲ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ ਤੇ ਨਾਲ ਹੀ ਸਰਕਾਰ ਜ਼ਖਮੀਆਂ ਦਾ ਇਲਾਜ ਦਾ ਖਰਚਾ ਵੀ ਉਠਾਏਗੀ। ਦੱਸ ਦਈਏ ਕਿ ਜਲਗਾਂਵ ਜ਼ਿਲ੍ਹੇ ਵਿੱਚ ਲਖਨਊ ਮੁੰਬਈ ਜੋ ਕਿ ਪੁਸ਼ਪਕ ਐਕਸਪ੍ਰੈਸ ਟ੍ਰੇਨ ਵਿੱਚ ਅਚਾਨਕ ਅੱਗ ਲੱਗਣ ਦੀ ਅਫਵਾਹ ਫੈਲ ਗਈ ਤੇ ਸਾਜ਼ਿਸ਼ ਕਾਰਨ ਕਈ ਯਾਤਰੀਆਂ ਦੇ ਵੱਲੋਂ ਜੋ ਕਿ ਟ੍ਰੇਨ ਤੋਂ ਹੇਠਾਂ ਛਾਲ ਮਾਰ ਦਿੱਤੀ ਗਈ ਤੇ ਇਸ ਦੌਰਾਨ ਉਹ ਦੂਜੇ ਪਾਸੇ ਤੋਂ ਆ ਰਹੀ ਟ੍ਰੇਨ ਦੀ ਲਪੇਟ ਦੇ ਵਿੱਚ ਆ ਗਏ ਤੇ ਹਾਦਸੇ ਵਿੱਚ ਕੁਝ ਯਾਤਰੀਆਂ ਦੀ ਮੌਤ ਹੋ ਗਈ, ਕੁਝ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਹਾਦਸੇ ਤੇ ਦੁੱਖ ਪ੍ਰਗਟ ਕਰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਕਰਦਿਆਂ ਲਿਖਿਆ ਗਿਆ ਕਿ ਮਹਾਰਾਸ਼ਟਰ ਦੇ ਜਲਗਾਂਵ ਵਿੱਚ ਜੋ ਕਿ ਟ੍ਰੇਨ ਹਾਦਸੇ ਵਿੱਚ ਜੋ ਕਿ ਜਿਹੜੇ ਲੋਕ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਪ੍ਰਤੀ ਹਮਦਰਦੀ ਪ੍ਰਗਟ ਕਰਦਾ ਹਾਂ ਤੇ ਸਾਰੇ ਜ਼ਖਮੀਆਂ ਦੇ ਜਲਦ ਠੀਕ ਹੋਣ ਦੀ ਵੀ ਕਾਮਨਾ ਕਰਦਾ ਹਾਂ। ਅਧਿਕਾਰੀ ਪੀੜਤ ਲੋਕਾਂ ਦੀ ਹਰ ਸੰਭਵ ਸਹਾਇਤਾ ਕਰਦੇ ਪਏ ਨੇ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਲੌਕ ਰਿਲੀਜ਼ ਹੋ ਚੁੱਕਿਆ ਹੈ। ਇਹ ਸਿੱਧੂ ਮੂਸੇਵਾਲਾ ਦਾ ਸਾਲ 2025 ਦਾ ਪਹਿਲਾ ਗੀਤ ਹੈ ਤੇ ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਨਾਂ ਦੇ 8 ਗਾਣੇ ਰਿਲੀਜ਼ ਕੀਤੇ ਜਾ ਚੁੱਕੇ ਨੇ ਤੇ ਲੌਕ ਉਹਨਾਂ ਦਾ ਨੌਵਾਂ ਗੀਤ ਹੈ ਤੇ ਇਹ ਗਾਣਾ ਦੀ ਕਿਡ ਕੰਪਨੀ ਦੁਆਰਾ ਤਿਆਰ ਕੀਤਾ ਗਿਆ ਤੇ ਪਹਿਲਾਂ ਹੀ ਸਿੱਧੂ ਮੂਸੇਵਾਲਾ ਦੇ ਕਈ ਗੀਤ ਤਿਆਰ ਕੀਤੇ ਜਾ ਚੁੱਕੇ ਨੇ, ਜਦਕਿ ਵੀਡੀਓ ਜੋ ਕਿ ਨਵੇਂ ਤਰੀਕੇ ਦੇ ਨਾਲ ਬਣਾਈ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਗੀਤ ਜਿਹੜਾ ਕੁਝ ਹੀ ਮਿੰਟਾਂ ਦੇ ਵਿੱਚ ਕਾਫੀ ਜੋ ਕਿ ਵਾਇਰਲ ਹੁੰਦਾ ਪਿਆ ਹੈ, ਲੱਖਾਂ ਇਸ ਨੂੰ ਵਿਊਜ਼ ਮਿਲ ਚੁੱਕੇ ਨੇ। ਇਸ ਗੀਤ ਨੂੰ ਰਿਲੀਜ਼ ਹੋਣ ਦੇ ਮਿੰਟਾਂ ਦੇ ਅੰਦਰ ਅੰਦਰ ਲੱਖਾਂ ਵਾਰ ਇਸ ਗੀਤ ਨੂੰ ਵੇਖਿਆ ਗਿਆ। ਸਿੱਧੂ ਮੂਸੇਵਾਲਾ ਦੇ ਨਵੇਂ ਗੀਤ ਦੇ ਵਿੱਚ ਉਹਨਾਂ ਦੇ ਪਿਤਾ ਬਲਕੌਰ ਸਿੰਘ ਵੀ ਨਜ਼ਰ ਆਏ। ਸੋ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ 7 seas TV ਦੇ ਨਾਲ। ਧੰਨਵਾਦ।